ਸੰਗਤ ਦੇ ਫੋਨਾਂ ਦੇ ਵੀ ਭਾਈ ਸਾਡੇ ਕੋਲ ਪਲੇਟਫਾਰਮ ਕੋਈ ਨਹੀਂਗਾ ਵੀ ਸੇਵਾ ਕਿੱਥੇ ਦਈਏ ਫਿਰ ਸੰਗਤ ਦੇ ਕਹਿੰਦੇ ਫਿਰ ਇੱਥੇ ਲਗਾਇਆ ਗਿਆ ਕੈਂਪ ਫਿਰ ਸਾਰੀ ਸੰਗਤ ਨਾਲ ਕਿਸਾਨਾਂ ਨੂੰ ਸੇਵਾ ਕਰ ਰਹੀ ਹੈ ਜੀ ਇਹ ਬਾਬਾ ਦੀ ਸਿੰਧੀ ਸਾਰੀ ਕਿਰਪਾ ਵਾ ਸਾਡਾ ਕੋਈ ਮਤ ਨਹੀਂ ਮਤ ਉਹਨਾਂ ਦੀ ਹੈ ਉਹਨਾਂ ਦੀ ਮਤ ਕੀ ਹੈ ਵੀ ਅਸੀਂ ਕਦੀ ਵੀ ਕਿਤੇ ਜਾ ਕੇ ਸਰਪੰਚ ਨਾਲ ਕਦੀ ਰਾਬਤਾ ਨਹੀਂ ਕੀਤਾ ਕਦੀ ਨੰਬਰਦਾਰ ਨਾਲ ਗੱਈ ਨਾ ਕੀਤਾ ਆਏ ਡੋਰ ਟੂ ਡੋਰ ਆਵ ਜੰਦੀ ਆ ਜਲੀ ਰਸਰੀ ਇਹਦੇ ਚ ਦਾਲਾਂ ਵਾ ਤੇਲ ਆ ਸਾਬਣ ਆ ਚਾਵਲ ਆ ਆਟਾ ਵਾ ਖੰਡ ਐ ਪੱਤੀ ਆ ਉਹਦੇ ਨਾਲ ਇੱਕ ਮੈਡੀਕਲ ਕਿੱਟ ਐ ਫਿਰ ਮਛਰਦਨੀਆਂ ਨਾਲ ਪਾਣੀ ਦੀ ਸੇਵਾ ਨਾਲ ਨਾਲ ਕੰਬਲ ਗਿਆ ਚਾਦਰਾਂ ਗਿਆ ਗਰਮ ਜੋ ਵੀ ਇਥੇ ਆਈ ਜੰਨਾ ਉਹੀ ਸਾਰਾ ਨਾਲ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਵੀ ਇਥੇ ਕੋਈ ਦੇਗੀ ਸਿੰਘ ਦਾ ਦੇ ਚੀ ਕੀ ਹੁੰਦਾ ਵੀ ਇਹ ਕੜੋ ਮਾਸ ਹੁੰਦੀ ਆ ਫਿਰ ਇਨਫੈਕਸ਼ਨ ਦੀਆਂ ਦਵਾਈਆਂ ਦੀਆਂ ਪੇਟ ਦੀਆਂ ਵੱਖਰੀਆਂ ਦੂਜੀ ਇਨਫੈਕਸ਼ਨ ਦੀਆਂ ਵੱਖਰੀਆਂ ਕਿਉਂਕਿ ਪੇਟ ਦੀ ਇਨਫੈਕਸ਼ਨ ਤਾਂ ਹੁੰਦੀ ਆ ਪਾਣੀ ਗੰਦਾ ਹੁੰਦਾ ਉਹ ਪੀ ਕੇ ਪੇਟ ਦੇ ਨੂੰ ਹੁੰਦੀ ਉਹਦੀਆਂ ਦਵਾਈਆਂ ਹੁੰਦੀਆਂ ਫਿਰ ਪੈਰਾਂ ਚ ਪਾਣੀ ਚ ਰਹਿ ਕੇ ਰੈਸ਼ ਹੁ ਹੋ ਜਾਂਦੇ ਨੇ ਉਹਦੀ ਕਰੀਮਾਂ ਹੁੰਦੀਆਂ ਖਾਰਸ਼ ਦੀਆਂ ਕਰੀਮਾਂ ਹੁੰਦੀਆਂ ਮਛਰਦਾਨੀਆਂ ਹੁੰਦੀਆਂ ਜਾਨਕਿ ਜਿਹੜੀਆਂ ਐ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਜਿਹੜੀਆਂ ਚਲਣੀਆਂ ਆ ਉਹਨਾਂ ਨੂੰ ਹੀ ਨਾਲ ਲੈ ਚਲਦੇ ਆ ਰਾਸ਼ਨ ਦੇ ਨਾਲ ਨਾਲ ਅਸੀਂ ਐ ਚੀਜ਼ਾਂ ਨੂੰ ਨਾਲ ਚਲਦੇ ਆ ਵੀ ਉਦੋਂ ਐ ਚੀਜ਼ਾਂ ਦੀ ਬਹੁਤ ਜਿਆਦਾ ਜ਼ਰੂਰਤ ਹੁੰਦੀ ਹੁੰਦੀ ਹੈ ਬਾਬਾ ਜੀ ਨੇ ਸੇਵਾ ਭੇਜੀ ਸੀ ਕੁਝ ਨਹੀਂ ਲਿਆਏ ਹਾਂ ਜੀ ਇਹਨਾਂ ਨੂੰ ਦਿੱਤਾ ਜੀ 10000 ਰੁਪਏ ਬਾਬਾ ਜੀ ਤੇ ਦਿੱਤਾ ਸੀ ਕੁਝ ਨਹੀਂ ਦਿੱਤਾ ਕਦਰ ਤੜ ਨਾਲ ਗਰਾਉਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰਦੇ ਰਹੇ ਆ ਕਿ ਕਿਹੜੇ ਕਿਹੜੇ ਹਾਲਾਤ ਕਿਹੜੇ ਕਿਹੜੇ ਪਿੰਡ ਜਿਹੜੇ ਨੇ ਜਿਨ੍ਹਾਂ ਤੇ ਮਾੜੇ ਹਾਲਾਤ ਹੋਏ ਨੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਤਾਂ ਉੱਥੇ ਹੀ ਜਿਹੜੇ ਕਹਿ ਸਕਦੇ ਆ ਕਿ ਸੇਵਾ ਜਿਹੜੀ ਆ ਵੱਡੇ ਪੱਧਰ ਤੇ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਆ ਤਾਂ ਅੱਜ ਅਸੀਂ ਮੌਜੂਦ ਗੁਰੂ ਨਗਰੀ ਵਿਖੇ ਹੈਗੇ ਆ ਦੱਸ ਜੀਏ ਕਿ ਗੁਰਦੁਆਰਾ ਸ਼ਹੀਦ ਗੋਬਿੰਦ ਸਿੰਘ ਸਾਹਿਬ ਦਾ ਬਿਲਕੁਲ ਸਾਹਮਣੇ ਮੌਜੂਦ ਹੈਗੇ ਆ ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਸਾਡੇ ਨਾਲ ਇੱਥੇ ਜੋ ਵੀਰ ਜੋ ਮੌਜੂਦ ਹੈਗੇ ਨੇ ਇਹਨਾਂ ਵੱਲੋਂ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਜਿਹੜੀ ਸੇਵਾ ਕੀਤੀ ਜਾ ਰਹੀ ਆ ਕੁਝ ਵੀਰ ਜਲੰਧਰੋਂ ਆ ਕੇ ਇੱਥੇ ਸੇਵਾ ਦੇ ਰਹੇ ਨੇ ਤਾਂ ਜੋ ਰਾਸ਼ਨ ਜਾਂ ਫਿਰ ਹੋਰ ਵੀ ਕਹਿ ਸਕਦੇ ਆ ਸੁੱਕੀ ਰਸਤ ਜਿਹੜੀ ਹੈਗੀ ਆ ਹਰ ਘਰ ਦੇ ਵਿੱਚ ਪਹੁੰਚਾਈ ਜਾਵੇ ਜਿਹੜੇ ਕਿਸਾਨ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਤਾਂ ਉਹਨਾਂ ਤੱਕ ਜਿਹੜੀ ਆ ਸੇਵਾ ਪਹੁੰਚਾਈ ਜਾਵੇ ਦੇਖ ਸਕਦੇ ਹੋ ਸੇਵਕ ਜਥਾ ਜੋੜਾ ਘਰ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ ਜਿਹੜਾ ਇਹ ਕਹਿ ਸਕਦੇ ਹਾਂ ਕਿ ਕੈਂਪ ਜਿਹੜਾ ਇੱਥੇ ਲਗਾਇਆ ਗਿਆ ਇੱਥੇ ਸਾਰੀ ਰਸਤ ਇਕੱਠੀ ਕਰਕੇ ਆ ਉਹਨਾਂ ਇਲਾਕਿਆਂ 'ਚ ਭੇਜੀ ਜਾ ਰਹੀ ਹੈ ਜਿਹੜੇ ਇਲਾਕੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਤਾਂ ਸਾਡੇ ਨਾਲ ਇੱਥੇ ਜੋ ਸੇਵਾਦਾਰ ਵੀ ਮੌਜੂਦ ਹੈਗੇ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆਂ ਜੀ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਹਫਤ ਹੈ ਜੀ ਕਾਫੀ ਮਾੜੇ ਹਾਲਾਤ ਅਸੀਂ ਵੀ ਗਰਾਉਂਡ ਦੇ ਰੋਂ ਤੋਂ ਰਿਪੋਰਟ ਸਾਂ ਬੜੇ ਇਲਾਕੇ ਪ੍ਰਭਾਵਿਤ ਹੋਏ ਨੇ ਤਾਂ ਜਿਹੜੀ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਤੁਸੀਂ ਉੱਥੇ ਜਾ ਕੇ ਕਿਉਂ ਨਹੀਂ ਕਿਤੇ ਇੱਥੇ ਹੀ ਕਿਉਂ ਕਰ ਰਹੇ ਹੋ ਸੇਵਾ ਤੁਸੀਂ ਕਰ ਸਕਦੇ ਇੱਥੇ ਤੇ ਪਹਿਲੇ ਆਪਣਾ ਸੇਵੀ ਜਨ ਦਾ ਜੁੜੇ ਕਰਦੇ ਸਾਰੇ ਪ੍ਰੇਮੀ ਨੇ ਇੱਥੇ ਸੇਵਾ ਕਰਦੇ ਨੇ ਤੇ ਸੰਗਤ ਦੇ ਕਹਿੰਦੇ ਵੀ ਸੰਗਾ ਹੀ ਲੈਣੀ ਯਾਰ ਕਿ ਕੈਂਪ ਪਹਿਲੇ ਪਹਿਲੇ ਪਿਛਰੀ ਲਗਾਏ ਯਾਰ ਕਿ ਨਹੀਂ ਲਗਾਇਆ ਫਿਰ ਸੰਗਤ ਦੇ ਫੋਨਾਂ ਦੇ ਵੀ ਭਾਈ ਸਾਡੇ ਕੋਲ ਪਲੇਟਫਾਰਮ ਕੋਈ ਨਹੀਂਗਾ ਵੀ ਸੇਵਾ ਕਿੱਥੇ ਦਈਏ ਫਿਰ ਸੰਗਤ ਦੇ ਕਹਿੰਦੇ ਫਿਰ ਇੱਥੇ ਲਗਾਇਆ ਗਿਆ ਕੈਂਪ ਫਿਰ ਸਾਰੀ ਸੰਗਤ ਨਾਲ ਪਛਾਲਾ ਸੇਵਾ ਕਰ ਰਹੀ ਹੈ ਸੇ ਅਮਰਸਰ ਦੇ ਵਸਨੀਕ ਸਾਰੇ ਕਾਉਂ ਜਨੰਦਰੋਂ ਆ ਜੀ ਸੇਵਾ ਹਾਂ ਨਾਲ ਆ ਰਹੀ ਐ ਤੇ ਇਸੇ ਤਰ੍ਹਾਂ ਹੀ ਸਾਰੇ ਵੰਡ ਵਰਤ ਗਈ ਐ ਸੋ 100 150 ਆਪਣਾ ਮੁੰਡਾ ਆਪਣੇ ਮੁੰਡੇ ਨਾਲ ਸਾਥ ਦਿੰਦੇ ਨੇ ਤੇ ਨਾਲ ਸ਼ਹਿਰ ਵਾਸੀ ਜਿੰਨੇ ਵੀ ਆ ਸਾਰੇ ਹੁਣ ਆ ਬਾਬਾ ਜੀ ਇਹਨਾਂ ਨਾਲ ਚੀਚਾ ਯਾਰ ਕੀਤੀ ਵੀ ਹਟ ਕੋ ਟਰੱਕ ਹੈਗਾ ਹਾਨੂੰ ਸੇਵਾ ਦੇਓ ਅਸੀਂ ਜਾਵਾਂਗੇ ਨਾਲ ਬੇਤਰਾ ਪਿਆਰ ਵਾਲੇ ਸਾਰੇ ਆ ਹੁਣ ਉਦਨ ਗਿਆ ਉਦਨ ਇੱਕ ਟਰਾਲੀ ਵਾਲਾ ਵੀ ਆਇਆ ਸੀ ਕਹਿੰਦਾ ਮੈਂ ਟਰਾਲੀ ਦੀ ਸੇਵਾ ਲੈ ਜਾਨੀ ਐ ਇਸ ਤਰ੍ਹਾਂ ਵੀ ਸੰਗਤ ਨਾਲ ਸਾਥ ਦੇ ਏਰੀਆ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਸਿੱਧੇ ਕਾਫੀ ਮਾੜੇ ਹਾਲਾਤ ਤੇ ਇਲਾਕਿਆਂ ਤੇ ਹੋਏ ਨੇ ਹੜਾ ਦੇ ਨਾਲ ਕਾਫੀ ਇਲਾਕੇ ਪ੍ਰਭਾਵਿਤ ਹੋਏ ਨੇ ਤਾਂ ਕੀ ਕੀ ਸੇਵਾ ਤੁਸੀਂ ਇੱਥੇ ਕਰ ਰਹੇ ਹੋ ਜਿਹੜੀ ਸੇਵਾ ਲੈ ਕੇ ਜਾ ਰਹੇ ਹੋ ਤਾਂ ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਹੇ ਹੋ ਕਿਉਂਕਿ ਇੱਕ ਬੜੀ ਔਖੀ ਗੱਲ ਇਹ ਵੀ ਹੈਗੀ ਆ ਕਿ ਜਿਹੜੇ ਕਈ ਲੋਕ ਜਿਨ੍ਹਾਂ ਦਾ ਨੁਕਸਾਨ ਨਹੀਂ ਵੀ ਹੋਇਆ ਉਹ ਵੀ ਰਾਸ਼ਨ ਸਮਗਰੀ ਲੈ ਕੇ ਜਿਹੜੇ ਆਪਣੇ ਘਰਾਂ ਨੂੰ ਜਾਂਦੇ ਜੋ ਕਿ ਬੜੀ ਮਾੜੀ ਗੱਲ ਹੈਗੀ ਆ ਤਾਂ ਜਿਨ੍ਹਾਂ ਦਾ ਨੁਕਸਾਨ ਆਇਆ ਉੱਥੋਂ ਤੱਕ ਤੇ ਪਹੁੰਚ ਹੋ ਰਹੀ ਆ ਜਾਂ ਕਿਸ ਤਰੀਕੇ ਦੇ ਨਾਲ ਸੇਵਾ ਕਰ ਰਹੇ ਹੋ ਜੀ ਇਹ ਬਾਬਾ ਦੀ ਸਿੰਧੀ ਸਾਰੀ ਕਿਰਪਾ ਵਾ ਸਾਡਾ ਕੋਈ ਮਤ ਨਹੀਂ ਮਤ ਉਹਨਾਂ ਦੀ ਹੈ ਉਹਨਾਂ ਦੀ ਮਤ ਕੀ ਹੈ ਵੀ ਅਸੀਂ ਕਦੀ ਵੀ ਕਿਤੇ ਜਾ ਕੇ ਸਰਪੰਚ ਨਾਲ ਕਦੀ ਰਾਬਤਾ ਨਹੀਂ ਕੀਤਾ ਕਦੀ ਨੰਬਰਦਾਰ ਨਾਲ ਕੇ ਇਹਨਾਂ ਨੇ ਕੀਤਾ ਅਸੀਂ ਡੋਰ ਟੂ ਡੋਰ ਆਵ ਜੰਦੇ ਆ ਅਸੀਂ ਸਿੱਧਾ ਹੀ ਕਹਿੰਦੇ ਜੇ ਤੁਸੀਂ ਟਰੱਕ ਅੱਡਾ ਪਹੁੰਚ ਦਾਣਾ ਜਿਉਂ ਕੋਈ ਕਵੇ ਨਾ ਵੀ ਭਾਈ ਇੱਥੇ ਦੇ ਦਿਓ ਅਸੀਂ ਕਿਹਾ ਸਿੱਧਾ ਜਿਹੜਾ ਸਾਡੇ ਨਾਲ ਤੁਰੇਗਾ ਉਹਨੂੰ ਕੁਝ ਨਹੀਂ ਮਿਲਣਾ ਆਪਣੇ ਬੂਏ ਦੇਖ ਲਓ ਤੁਹਾਨੂੰ ਤੁਹਾਡੇ ਡੋਰ ਟੂ ਡੋਰ ਆਣ ਕੇ ਹੀ ਦਾਂਗੇ ਆਣਾ ਘਰ ਦੇ ਹਾਲਾਤ ਵੇਖ ਕੇ ਜਾਂ ਫਿਰ ਉਸ ਇਲਾਕੇ ਦੇ ਹਾਲਾਤ ਵੇਖ ਬਾਈ ਪਲ ਗਈ ਆ ਅਸੀਂ ਲੋਕੀ ਕੀ ਕਰਦੇ ਆ ਆਮ ਸੰਗਤ ਸ਼ਾਹ ਬੜਾਵਾ ਬਹੁਤ ਸੰਗਤ ਜਿਦਾਂ ਕਹਿੰਦੇ ਨੇ ਮੈਂ ਰਾਸ਼ਨ ਬੋਝ ਆ ਰਿਹਾ ਉਹਦਾ ਕੀ ਕਰਨਾ ਹੁਣ ਜਿਸ ਤਰ੍ਹਾਂ ਰੀਕੇ ਦੇ ਨਾਲ ਨਾਲ ਤੁਸੀ ਬੰਨ ਤੁਸੀ ਬੰਨ ਦੇ ਉਤੇ ਕੈਂਪ ਲੱਗੇ ਆ ਲੋਕੀ ਜੋ ਜਾਂਦੇ ਨੇ ਸੰਗਤ ਮਾਇਲ ਹੈ ਜਾਨੀ ਟਰੱਕ ਭਰ ਕੇ ਖੜਦੀ ਆ ਅਗਲੇ ਬੰਨਿਓ ਪਾਣੀ ਵੇਚਦੀ ਨਾ ਉਹ ਤੁਸੀ ਬੰਨ ਤੇ ਵੜਾ ਜਿੰਦੀ ਆ ਵੀ ਆਪ ਨਹੀਂ ਪਾਣੀ ਚ ਉਤਰਦੇ ਅਹੀਂ ਹੁਣ ਪਰਸੋਂ 2 ਦਿਨ 3 ਦਿਨ ਪਹਿਲੇ ਗਏ ਆ ਫਤੇਗੜ ਸਭਰਾ ਪਾਣੀ ਦੇ ਚ ਉਤਰ ਕੇ ਗਏ ਨਾਲ ਪ੍ਰੇਮੀ ਸਾਰੇ ਮੁੰਡੇ ਨਾਲ ਹੀ ਪਾਣੀ ਦੇ ਚੁੱਤਰ ਕੇ ਡੋਰ ਟੂ ਡੋਰ ਨਹੀਂ ਵਰਤਾਏ ਸਿਰ ਐਂਡ ਤੇ 10 ਘਰ ਗਾਂ ਘੇਈ ਉਹ ਕੱਚੇ ਹੀ ਉਹ ਰਸਤਾ ਕੱਚਾ ਹੀ ਉਦੋਂ ਢੇਰਾ ਹੋ ਗਿਆ ਹੀ ਉਹਨਾਂ ਦਸਾਂ ਘਰਾਂ ਦਾ ਰਾਸ਼ਨ ਫਿਰ ਉਹਨਾਂ ਦੇ ਫੋਨ ਨਾਲ ਅਨਰਾਪਤਾ ਕਰਾਤਾ ਮੁੰਡਿਆਂ ਨੇ ਤਈ ਵਾਰ ਗਿਆ ਵੀ ਆਣ ਕੇ ਲੈ ਜੂ ਕਹਿੰਦੇ ਭਾਜੀ ਢੇਰਾ ਵਾ ਕੱਚਾ ਰਸਤਾ ਵਾ ਤੇ ਮੁਸ਼ਕਲ ਆ ਤੁਹਾਡੀ ਬੇਨਤੀ ਕਬੂਲ ਕਰੋ ਵੀ ਸਾਡੇ 10 ਘਰਾਂ ਦਾ ਰਾਸ਼ਨ ਚਾਹੀਦਾ ਸਾਡੇ 10 ਘਰ ਹੈਗੇ ਆ ਤੇ ਨਜ਼ਰ ਵੀ ਆਂਦੇ ਜਨ 10 ਘਰ ਹੈਗੇ ਆ ਤੇ ਪਰ ਸਿੱਧੀ ਗੱਲ ਵੀ ਪਾਣੀ ਜ਼ਿਆਦਾ ਸੀ ਤੇ ਮੈਂ ਵੀ ਮੌਮਕ ਨਹੀਂ ਦੁੱਜਾ ਮੈਂ ਕੋਈ ਨੁਕਸਾਨ ਨਾ ਜੀ ਫਿਰ ਇਹ ਤਾਂ ਸੰਗਰਾਂਦ ਰਾਸ਼ਨ ਕਿਸੇ ਉੱਥੇ ਕੇ ਪ੍ਰੇਮੀ ਦੇ ਘਰ ਲਾ ਕੇ ਆ ਗਏ ਆ ਬਾਕੀ ਸਾਰਿਆਂ ਨੂੰ ਹੀ ਡੋਰ ਟੂ ਡੋਰ ਪੰਡਿਆ ਉੱਥੇ ਡੋਰ ਟੂ ਡੋਰ ਹੁਣ ਅੱਜ ਵੀ ਆ ਚੱਲੀ ਰਸਰੀ ਇਹਦੇ ਚ ਦਾਲਾਂ ਵਾ ਤੇਲ ਆ ਸਾਬਣ ਆ ਚਾਵਲ ਆ ਆਟਾ ਵਾ ਖੰਡ ਐ ਪੱਤੀ ਆ ਉਹਦੇ ਨਾਲ ਇੱਕ ਮੈਡੀਕਲ ਕਿੱਟ ਐ ਫਿਰ ਮਛਰਦਨੀਆਂ ਨਾਲ ਪਾਣੀ ਦੀ ਸੇਵਾ ਨਾਲ ਨਾਲ ਕੰਬਲ ਗਿਆ ਚਾਦਰਾਂੀਆਂ ਗਰਮ ਜੋ ਵੀ ਇਥੇ ਆਈ ਜਾਂਦਾ ਉਹ ਹੀ ਸਾਰਾ ਨਾਲ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਵੀ ਇਥੇ ਕੋਈ ਦੇਗੀ ਸੰਗਤ ਉਹ ਵੀ ਨਾਲ ਰਖ ਲਈਦਾ ਉਹ ਜਿੰਨੇ ਬੱਚੇ ਘਰ ਚ ਹੁੰਦੇ ਉਹ ਸਭ ਨਹੀਂ ਡੋਨੇਸ਼ਨ ਦੇ ਸਾਨੂੰ ਜਿਹੜੀ ਵੀ ਜ਼ਰੂਰਤਮੰਦ ਕਹਿ ਸਕਦੇ ਘਰ ਚ ਵਰਤਣ ਵਾਲੀ ਚੀਜ਼ ਹਰ ਇੱਕ ਚੀਜ਼ ਜਿਹੜੀ ਹੈ ਇੱਥੋਂ ਸੇਵਨ ਬਈ ਬਿਲਕੁਲ ਚੱਕਰ ਪੱਗੀ ਆ ਸੇਵਾ ਤੀ ਜਿਸ ਤਰ੍ਹਾਂ ਪਹਿਲੇ ਬੜਵਦੀਆ ਸਵਾਲ ਕੀਤਾ ਇਹ ਵੀ ਲੋੜਵੰਦ ਤੱਕ ਭਾਈ ਗੱਲ ਕੀ ਸੀ ਜਦੋਂ ਅਜਤੈ ਜੀ ਨੇ ਲਿਸਟਾਂ ਸਾਨੂੰ ਉਾਈਆਂ ਨਾ ਇੱਕ ਆਈ ਸੀ ਟੈਲੀਗ੍ਰਾਮ ਪਿੰਡ ਤੋਂ 185 ਘਰਾਂ ਦੀ ਇੱਕ ਆਈ ਸੀ ਬੰਡਾਲਾ ਪਿੰਡ ਬਸਤੀ ਰੋੜਾਂ ਵਾਲੀ ਉਤੋਂ ਆਈ 85 ਘਰਾਂ ਦੀ ਇੱਕ ਆਸ਼ੀਕੇ ਪਿੰਡ ਉਤੋਂ ਆਈ 55 ਘਰਾਂ ਦੀ ਪਰ ਕਿ ਹੀ ਉਹਨੂੰ ਕਹਿੰਦੇ ਭਾਈ ਪਾਣੀ ਬਹੁਤ ਚੜਿਆ ਅੱਧੇ ਜਿਹੜੇ ਲੋਕ ਜਿਹੜੇ ਆਪਣੇ ਰਿਸ਼ਤਦਾਰਾਂ ਦੇ ਜਾ ਕੇ ਰਹਿੰਦੇ ਨੇ ਕਿਉਂਕਿ ਇਹ ਰਸਤੀ ਲੋੜ ਉਦੋਂ ਸ਼ੁਰੂ ਹੋਣੀ ਆ ਜਦੋਂ ਚੁੱਲ੍ਹੇ ਬਲਣਗੇ ਜਦੋਂ ਚੁੱਲ੍ਹੇ ਬਲਣਗੇ ਉਦੋਂ ਰਸਤੀ ਲੋੜ ਪੈਣੀ ਆ ਅਸਲ ਸੇਵਾ ਤੇ ਜਿਹੜੀ ਆ ਹਜੇ ਪਾਣੀ ਲੱਥਨ ਤੋਂ ਬਾਅਦ ਜਿਹੜੀ ਸ਼ੁਰੂ ਹੋਣੀ ਆ ਜਿਹੜਾ ਨੁਕਸਾਨ ਜਿਹੜੇ ਘਰਾਂ ਦਾ ਨੁਕਸਾਨ ਹੋਇਆ ਜਿਹੜੇ ਕਿਸਾਨਾਂ ਦਾ ਜ਼ਿਮੀਂਦਾਰਾਂ ਦਾ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਤਾਂ ਉਹ ਤਾਂ ਪਾਣੀ ਲੱਥਨ ਤੋਂ ਬਾਅਦ ਜਿਹੜੀ ਅਸਲ ਸੇਵਾ ਸ਼ੁਰੂ ਹੋਣੀ ਚੱਕਰ ਪਲ ਗਈ ਆ ਬਾਬਾ ਜੀ ਕਿਰਪਣਾ ਚਲੋ ਦੋ ਤਿੰਨ ਵਾਲੀ ਬਾਬਾ ਨੇ ਥੋੜੀ ਸੂਝ-ਬੂਝ ਆ ਗਈ ਹੈ ਥੋੜਾ ਵਿਚਰਨ ਦਾ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਜਾਣਾ ਚਾਹੀਦਾ ਕਿਉਂਕਿ ਜਦੋਂ ਪਾਣੀ ਘਟਦਾ ਨਾ ਉਦੋਂ ਉੱਥੇ ਬਿਮਾਰੀਆਂ ਬਹੁਤ ਫੈਲਦੀਆਂ ਜਿਸ ਤਰ੍ਹਾਂ ਉਹ ਮੈਡੀਕਲ ਕਿੱਟਾਂ ਹੀ ਤਿਆਰ ਕੀਤੀ ਆ ਉਹਦੇ ਮੁਤਾਬਿਕ ਕੀਤੀ ਆ ਉਹਦੇ ਵਿੱਚ ਕੀ ਹੁੰਦਾ ਵੀ ਇੱਕ ਆਡੋਮਾਸ ਹੁੰਦੀ ਆ ਫਿਰ ਇਨਫੈਕਸ਼ਨ ਦੀਆਂ ਦਵਾਈਆਂ ਦੀਆਂ ਪੇਟ ਦੀਆਂ ਵੱਖਰੀਆਂ ਦੂਜੀ ਇਨਫੈਕਸ਼ਨ ਦੀਆਂ ਵੱਖਰੀਆਂ ਕਿਉਂਕਿ ਪੇਟ ਦੀ ਇਨਫੈਕਸ਼ਨ ਤਾਂ ਹੁੰਦੀ ਆ ਪਾਣੀ ਗੰਦਾ ਹੁੰਦਾ ਉਹ ਪੀ ਕੇ ਪੇਟ ਦੀ ਇਨਫੈਕਸ਼ਨ ਹੁੰਦੀ ਉਹਦੀਆਂ ਦਵਾਈਆਂ ਹੁੰਦੀਆਂ ਫਿਰ ਪਿਆਰਾ ਚ ਪਾਣੀ 'ਚ ਰਹਿ ਕੇ ਰੈਸ਼ ਹੁਜਿੰਦੇ ਨੇ ਉਹਦੀ ਕਰੀਮਾਂ ਹੁੰਦੀਆਂ ਖਾਰਿਸ਼ ਦੀਆਂ ਕਰ ਇਹ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਚਲਣੀਆਂ ਆ ਉਹਨਾਂ ਨੂੰ ਹੀ ਨਾਲ ਲੈ ਕੇ ਚਲਦੇ ਆਂ ਰਾਸ਼ਨ ਦੇ ਨਾਲ-ਨਾਲ ਅਸੀਂ ਇਹ ਚੀਜ਼ਾਂ ਨੂੰ ਨਾਲ ਚਲਦੇ ਆਂ ਕਿ ਉਦੋਂ ਇਹ ਚੀਜ਼ਾਂ ਦੀ ਬਹੁਤ ਜਿਆਦਾ ਜ਼ਰੂਰਤ ਹੁੰਦੀ ਉੱਥੇ ਤਾਂ ਤੁਸੀਂ ਵੀਰ ਜੀ ਕਿੱਥੋਂ ਆਏ ਹੋ ਅਸੀਂ ਜਲੰਧਰ ਤੋਂ ਜੀ ਜਲੰਧਰ ਤੋਂ ਕੀ ਸੇਵਾ ਲੈ ਕੇ ਆਏ ਬਾਬਾ ਜੀ ਨੇ ਸੇਵਾ ਭੇਜੀ ਅਸੀਂ ਕੁਝ ਨਹੀਂ ਲਿਆਏ ਅੱਜ ਇਹਨਾਂ ਨੂੰ ਦਿੱਤਾ ਜੀ 10000 ਰੁਪਏ ਬਾਬਾ ਜੀ ਨੇ ਦਿੱਤਾ ਅਸੀਂ ਕੁਝ ਨਹੀਂ ਦਿੱਤਾ ਹਾਂਜੀ ਖਾਲਸਾ ਦੀ ਸੇਵਾ ਲਈ ਪਸ਼ਵਾਂ ਸੇ ਖਾਲ ਚਾਹੀਦੀ ਸੀ ਅਸੀਂ ਵੀਡੀਓ ਪਾਈ ਤੇ ਭਾਈ ਕਹਿੰਦੇ ਵੀ ਤੁਹਾਡੇ ਕੋਲ 10 ਬੂਰੀਆਂ ਲੈ ਲਓ ਇਰੋਵਰੇ ਨਨ ਕੀ ਆਈ ਪੀ ਜਾਂ ਤੁਸੀਂ ਖਲ ਲੈ ਤੂੰ ਕਹਿੰਦੇ ਮਾਇਆ ਦੇ ਨੇ ਤੁਸੀਂ ਥੁਲ ਜੁਥਲ ਲੈਣੀ ਥੁਲ ਲੋ ਤੁਹਾਡੇ ਵੱਲੋਂ ਵੀ ਇਸੇ ਤਰ੍ਹਾਂ ਦੇ ਨਾਲ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਹਾਂਜੀ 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 ਜਿੰਨੀ ਗੁੰਦੀ ਬਾਬਾ ਇਹ ਕਰਾਂਦੇ ਉਹਨੇ ਆਪ ਕਰੀ ਜ ਨੇ ਜੀ ਹਾਂਜੀ ਮੰਦਿਰ ਸਪੈਸ਼ਲ ਇੱਥੇ ਹਾਂਜੀ ਹਾਂਜੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬੜੀ ਨੇਕ ਵਿਚਾਰ ਨੇ ਕਹਿ ਸਕਦੇ ਆ ਕਿ ਪੰਜਾਬ ਦੇ ਜਿਹੜੇ ਹਾਲਾਤ ਮਾੜੇ ਹੋਏ ਸੀਗੇ ਕਿਉਂਕਿ ਹੱਲੇ ਵੀ ਮਾੜੇ ਨੇ ਹਾਲਾਤ ਜਿਹੜੇ ਨੇ ਪਾਣੀ ਜਦੋਂ ਲੱਥੇਗਾ ਤਾਂ ਉਸ ਤੋਂ ਬਾਅਦ ਜਿਹੜੀ ਅਸਲ ਸੇਵਾ ਦੀ ਲੋੜ ਪੈਣੀ ਆ ਲੇਕਿਨ ਲਗਾਤਾਰ ਪੰਜਾਬੀਆਂ ਵੱਲੋਂ ਆਪਣੇ ਪੰਜਾਬੀਆਂ ਦਾ ਸਾਥ ਜਿਹੜਾ ਲਗਾਤਾਰ ਦਿੱਤਾ ਜਾ ਰਿਹਾ ਪਾਣੀ ਦੇ ਵਿੱਚ ਜਾ ਜਾ ਕੇ ਘਰ-ਘਰ ਤੱਕ ਪਹੁੰਚ ਕਰਕੇ ਜਿਹੜਾ ਉਹਨਾਂ ਘਰਾਂ ਦੇ ਵਿੱਚ ਪਹੁੰਚਿਆ ਜਾ ਰਿਹਾ ਜਿੱਥੇ ਤੱਕ ਕਿਸੇ ਦੀ ਵੀ ਪਹੁੰਚ ਨਹੀਂ ਹੋ ਸਕੀ ਚਾਹੇ ਪ੍ਰਸ਼ਾਸਨ ਦੀ ਗੱਲ ਕਰੀਏ ਸਰਕਾਰਾਂ ਦੀ ਗੱਲ ਕਰੀਏ ਕਿਉਂਕਿ ਕਈ ਇਲਾਕੇ ਹਾਲੇ ਵੀ ਪਾਣੀ ਦੀ ਮਾਰ ਹੇਠਾਂ ਦੱਬੇ ਹੋਏ ਨੇ ਤਾਂ ਆਸ ਕਰਦੇ ਆ ਕਿ ਜਲਤੋ ਜਲ ਪੰਜਾਬ ਦੇ ਹਾਲਾਤ ਠੀਕ ਹੋਣ ਕਿਉਂਕਿ ਜਿਹੜੇ ਪੰਜਾਬੀ ਨਾਲ ਸਾਥ ਦੇ ਰਹੇ ਨੇ ਚਾਹੇ ਉਹ ਇੰਡਸਟਰੀ ਕਹਿ ਸਕਦੇ ਆ ਇੰਡਸਟਰੀ ਦੀ ਫਿਲਮੀ ਇੰਡਸਟਰੀ ਦੀ ਗੱਲ ਕਰ ਲਈਏ ਜਾਂ ਫਿਰ ਕੁਝਕ ਜਿਹੜੇ ਐਨ ਜੀਓਜ਼ ਹੈਗੀਆਂ ਨੇ ਜਾਂ ਫਿਰ ਕੁਝਕ ਲੀਡਰ ਜਿਹੜੇ ਨੇ ਜਿਹੜੇ ਲਗਾਤਾਰ ਲੱਗੇ ਹੋਏ ਨੇ ਸਮਾਜ ਸੇਵਾ ਕਰਨ ਵਾਸਤੇ ਤਾਂ ਅਸੀਂ ਵੀ ਆਸ ਕਰਦੇ ਆ ਕਿ ਕੱਲੇ ਕੱਲੇ ਘਰ ਦੇ ਵਿੱਚ ਜਿੱਦਾਂ ਦੀ ਵੀ ਜੇ ਕਹਿ ਸਕਦੇ ਲੋੜ ਹੈਗੀ ਆ ਸੇਵਾ ਦੀ ਲੋੜ ਹੈਗੀ ਆ ਤਾਂ ਉਸਤੀ ਕਰਕੇ ਉਸ ਘਰ ਤੱਕ ਪਹੁੰਚ ਕੇ ਜਿਹੜੀ ਹੈ ਸੇਵਾ ਨਿਭਾਈ ਜਾਵੇ ਤਾਂ ਅੱਜ ਗੁਰੂ ਨਗਰੀ ਤੋਂ ਵੀ ਲਗਾਤਾਰ ਜਿਹੜੀ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ ਤਾਂ ਉੱਥੇ ਤੁਹਾਨੂੰ ਤਸਵੀਰਾਂ ਸਾਂਝੇ ਕੀਤੀਆਂ ਇਸੇ ਤਰ੍ਹਾਂ ਦੇ ਨਾਲ ਬਨੇਰੋ ਜਗਬਾਨੀ ਟੀਵੀ ਦੇ ਨਾਲ ਤੜਨਾ ਕੱਲੀ-ਕੱਲੀ ਅਪਡੇਟ ਜਿਹੜੀ ਆ ਹੜਾ ਸੰਬੰਧੀ ਸਾਂਝੀ ਕਰਦੇ ਰਵਾਂਗੇ ਕੈਮਰਾਮੈਨਸ ਦੀ ਕੁਮਾਰ ਦੇ ਨਾਲ ਐਕਸਸ ਨੂੰ ਜਗਬਾਨੀ ਟੀਵੀ ਸ਼੍ਰੀ ਹਮਸਾ ਸਾਹਿਬ